ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ, VIRSA COLLECTION ਤੇ ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਵਾਲੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਸੂਟ ਲੈ ਕੇ ਆਏ ਹਾਂ ਜੀ। ਪਿਓਰ ਕਾਟਨ ਦੇ ਸੂਟ ਆਉਣਗੇ ਜੀ, ਕੋਈ ਵੀ ਸੂਟ ਮਿਕਸ ਨਹੀਂ ਆਊਗਾ ਜੀ, ਸਾਰੇ ਹੰਡਰਡ ਪਰਸੈਂਟ ਪਿਓਰ ਕਾਟਨ ਦੇ ਸੂਟ ਹੋਣਗੇ ਜੀ। ਕਾਟਨ ਦੀ ਸ਼ਰਟ ਹੈ ਜੀ, ਕਾਟਨ ਦੀ ਬਾਟਮ ਹੈ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਨਾਲ ਪਲੇਨ ਬਾਟਮ ਆਊਗੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਸਟੱਫ ਹੈ ਜੀ। ਸਾਰੇ ਸੂਟ ਕਾਟਨ ਦੇ ਆਉਣਗੇ ਜੀ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਸਾਡਾ ਨੰਬਰ WhatsApp ਦਾ ਉੱਪਰ ਸਕਰੀਨ 'ਤੇ ਚੱਲ ਰਿਹਾ ਜੀ। ਜੇ ਕਿਸੇ ਭੈਣ ਨੇ ਕੋਈ ਵੀ ਗੱਲ ਪੁੱਛਣੀ ਹੋਵੇ, ਕਿਸੇ ਭੈਣ ਦਾ ਕੋਈ ਵੀ ਕੁਐਸਚਨ ਹੋਵੇ, ਤਾਂ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਵਾਲੇ ਸੂਟਾਂ ਦੇ ਨਾਲ ਆਪਾਂ ਹਾਫ ਪਿਓਰ ਦੇ ਦੁਪੱਟੇ ਰੈਡੀ ਕਰਵਾਏ ਆ ਜੀ, ਪਿਓਰ ਸ਼ਿਫੋਨ ਦੇ। ਟਾਈ ਡਾਈ ਦਾ ਦੁਪੱਟਾ ਆਊਗਾ ਜੀ, ਪੂਰਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ, ਨਾਲ ਆਲ ਓਵਰ ਸੂਟ ਆਊਗਾ ਜੀ। ਸਟੱਫ ਦੀ ਆਪਣੀ ਪੂਰੀ ਗਾਰੰਟੀ ਹੈ ਜੀ, ਹੰਡਰਡ ਪਰਸੈਂਟ ਪਿਓਰ ਕਾਟਨ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਫਟ ਫੈਬਰਿਕ ਹੈ ਜੀ ਤੇ ਗਰਮੀਆਂ ਦੇ ਵਿੱਚ ਪਾਉਣ ਲਈ ਬੈਸਟ ਆਪਸ਼ਨ ਹੈ ਜੀ। ਬਹੁਤ ਸੋਹਣਾ ਤੇ ਪਿਆਰਾ ਫੈਬਰਿਕ ਹੈ ਜੀ, ਬਹੁਤ ਹੀ ਜ਼ਿਆਦਾ ਮਲਾਈ ਵਰਗਾ ਕੱਪੜਾ ਹੈ ਜੀ। ਤੇ ਸਾਰੇ ਸੂਟ ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ। ਨਿਊ ਪ੍ਰਿੰਟਿੰਗ ਹੈ ਜੀ ਸਾਰੀ, ਸਾਰੇ ਨਵੇਂ ਡਿਜ਼ਾਈਨ ਹੈ ਜੀ। ਤੇ ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਬਾਟਮ ਤੇ, ਕਿਸੇ ਵੀ ਸੂਟ ਦੀ ਬਾਟਮ ਤੇ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਜੇ ਕਿਸੇ ਭੈਣ ਨੇ ਸਾਡੇ ਕੋਲੋਂ ਸੂਟ ਪਲੇਨ ਸੂਟ ਤੇ ਵਰਕ ਕਰਵਾਉਣਾ ਹੋਵੇ ਜਾਂ ਕੋਈ ਪੇਂਟ ਕਰਵਾਉਣਾ ਹੋਵੇ, ਹੈਂਡ ਵਰਕ ਕਰਵਾਉਣਾ ਹੋਵੇ, ਆਪਣੇ ਕੋਲੇ ਪਲੇਨ ਸਟੱਫ ਅਵੇਲੇਬਲ ਹੁੰਦਾ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਦਾ ਡਿਜ਼ਾਈਨ ਭੇਜ ਕੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ ਜੀ। ਜੇ ਕੋਈ ਤੁਹਾਨੂੰ ਸਾਡਾ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਡਿਜ਼ਾਈਨ ਵੀ ਸਾਡੇ ਤੋਂ ਬਣਵਾ ਸਕਦੇ ਹੋ। ਸਟੱਫ ਦੀ ਆਪਣੀ ਪੂਰੀ ਗਾਰੰਟੀ ਹੋਊਗੀ ਜੀ। ਆਪਾਂ ਮਾੜਾ ਸਟੱਫ ਬਿਲਕੁਲ ਵੀ ਨਹੀਂ ਲਾਉਂਦੇ ਜੀ। ਬਿਲਕੁਲ ਆਪਾਂ ਹੰਡਰਡ ਪਰਸੈਂਟ ਪਿਓਰ ਵਾਲਾ ਸਟੱਫ ਹੀ, ਜਿਹੜਾ ਜਿਹੋ ਜਿਹਾ ਤੁਸੀਂ ਸਟੱਫ ਕਹੋਗੇ, ਆਪਾਂ ਉਹੋ ਜਿਹਾ ਸਟੱਫ ਹੀ ਸੂਟ ਦੇ ਉੱਪਰ ਲਾਵਾਂਗੇ ਜੀ ਵਰਕ ਵਾਲੇ ਦੇ। ਤੇ ਇਹ ਵਾਲੇ ਸਟੱਫ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਹੰਡਰਡ ਪਰਸੈਂਟ ਪਿਓਰ ਕਾਟਨ ਦਾ ਸਟੱਫ ਆਊਗਾ ਜੀ। ਮਲਾਈ ਵਰਗਾ ਕੱਪੜਾ ਹੈ ਜੀ, ਬਹੁਤ ਸੋਹਣਾ, ਠੰਡਾ ਠੰਡਾ, ਕੂਲ ਕੂਲ, ਗਰਮੀ ਦੇ ਵਿੱਚ ਪਾਉਣ ਵਾਲਾ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨੂੰ ਔਨ ਕਰ ਲਓ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਆਪਣੇ ਫਰੈਂਡ ਸਰਕਲ ਦੇ ਵਿੱਚ, ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਸੂਟਾਂ ਦੇ ਰੰਗ ਡਿਜ਼ਾਈਨ ਸਾਰਿਆਂ ਦੇ ਹੀ ਬਹੁਤ ਸੋਹਣੇ ਆ, ਇੱਕ ਤੋਂ ਇੱਕ ਸੋਹਣਾ ਪ੍ਰਿੰਟ ਹੈ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ। ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖ ਜ਼ਰੂਰ ਦੇਖਿਆ ਕਰੋ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। Thank you.